ਮੈਂ ਵਧਾਈ ਦੇਣਾ ਚਾਹਣਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਫੜਾਰੋਂ ਕਿਉਂਕਿ ਇਹ ਸਾਰੀ ਜਿਹੜੀ ਲੀਡਰਸ਼ਿਪ ਬੈਠੀ ਹੈ ਦੋ ਦਸੰਬਰ ਦੇ ਹੁਕਮਨਾਮੇ ਜਦੋਂ ਹੋਏ ਕਿੱਥੇ ਬਾਕੀ ਫੈਸਲੇ ਕੀਤੇ ਗਏ ਉਥੇ ਨਾਲ ਇੱਕ ਫੈਸਲਾ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੁਖ ਦਫ਼ਤਰ ਜਣਾ अमृतसर साहब की पवित्र धरती तोलिया जाऊंगा और चाली साल दफ्तर चुक जिस तरह घूम साहब ने दसिया चंडीगढ़ चला गया से फर्क कर नहीं जा सकता जे को दो नंबर के पैसे हो वो दफ्तर चुके जा सकता सी दूसरा नहीं जा सकता ਜੋ ਕਿ 10-15000 ਰੁਪਇਆ ਲੱਗ ਜਾਂਦਾ ਤੇ ਫੇਰ ਉੱਥੇ ਮਿਲਿਆ ਜਾਂਦਾ ਪਤਨ ਮਿਲਦਾ ਕਿਸੇ ਕੇ ਨਹੀਂ ਮਿਲਣਾ ਪਰਿਵਾਰ ਅਸੀਂ ਵਿਚਾਰਾ ਕੀਤੀਆਂ ਦਫ਼ਤਰ ਅਮਰਖੰਡ ਸਾਹਿਬ ਲੈ ਕੇ ਆਓ ਲੇਕਿਨ ਨਹੀਂ ਲੈ ਕੇ ਆਏ ਅੱਜ ਇਹ ਲੀਡਰਸ਼ਿਪ ਸਾਰੇ ਬੈਠੀ ਹੈ ਵਧਾਈ ਦੇ ਪਾਤਰਾ ਇਹਨਾਂ ਨੇ ਫੈਸਲਾ ਕੀਤਾ ਜਿਹੜਾ ਉਹਦੇ ਮੁਤਾਬਕ ਕਿ ਚੰਗਾ ਦਫ਼ਤਰ ਇੱਕ ਵਧੀਆ ਦਫ਼ਤਰ ਵਧੀਆ ਜਗ੍ਹਾ ਤੇ ਜਿੱਤੇ ਸਾਂ ਦੇ ਨਾਲ বাস স্ট্যান্ড ਵੀ ਆ ਮੈਨ ਰੋਡ ਵੀ ਆ ਔਰ ਸਾਰੇ ਸਿੰਘਾਨ ਕੇ ਇਥੇ ਦਫਤਰ ਜਿਹੜਾ ਚੱਲੂਗਾ ਇਹ ਕੋਈ ਵੀ ਕੰਮ ਜਿਹੜਾ ਹੋਊਗਾ ਉਹ ਭਾਵੇਂ ਆਪਾਂ ਰਿਕਸ਼ੇ ਤੇ ਚੜ ਕੇ ਆ ਜੀਏ ਤੁਰ ਕੇ ਵੀ ਆ ਜੀਏ বাস স্ট্যান্ড ਤੋਂ ਆ ਸਕਦੇ ਹੋ ਕੰਮ ਸਾਰੇ ਹੋਣਗੇ ਦੂਸਰੀ ਮੇਰੀ ਬੇਨਤੀ ਹੈ ਕਿ ਪੰਜ ਸਿੰਘ ਸਹਿਬਾਨਾ ਨੇ ਹੁਕਮ ਕੀਤਾ ਸੀ ਕਿ ਛੱਪ ਜਿਹੜੀ ਐ ਸਰਦਾਰ ਸੁਖਬੀਰ ਸਿੰਘ ਬਾਵਲ ਔਰ ਮੈਂ ਤਕ ਤੌਰ ਤੇ ਆਪਣਾ ਅਧਿਕਾਰ ਖਵਾ ਚੁੱਕੀ ਐ ਇਹ ਰਾਜਨੀਤੀ ਤਰ੍ਹਾਂ ਖਵਾਈ ਨਹੀਂ ਕਰ ਸਕਦੀ ਔਰ ਜਿੰਨੀਆਂ ਉਥੋਂ ਸਿੰਘ ਸਹਿਬਾਨਾਂ ਨੇ ਕਿਹਾ ਗਿਆ ਕੰਮ ਹੋਇਆ ਕਹਿੰਦੇ ਹੋਇਆ ਕਹਿੰਦੇ ਮਾਫੀ ਦਿੱਤੀ ਐ ਜਿਹੜਾ ਰਾਮ ਰਹੀ ਮੈਂ ਕਹਿੰਦੇ ਦਿੱਤੀ ਐ ਕੋਈ ਚ ਨਹੀਂ ਕੰਗਰਹਾ ਚੱਲੀ ਆ ਗਲਤੀ ਹੋਈ ਐ ਟੀਜੀਪੀ ਸਾਂਹੀ ਰਹਾ ਕਿ ਲਾਇਆ ਸਾਰੀਆਂ ਹੀ ਗਲਤੀਆਂ ਮੰਨ ਲੀਆਂ ਜਿਹੜੀਆਂ ਕੀਤੀਆਂ ਸੀ ਤੇ ਸਿੰਘ ਸਰਵਾਨ ਉਹਨਾਂ ਨੇ ਹੁਕਮਨਾਮਾ ਸਰਾ ਕੇ ਕਹਿਤਾ ਕਿ ਆਹ ਕਮੇਟੀ ਬਣਾ ਦਿੱਤੀ ਐ ਇਹ ਸਾਰੇ ਪੰਜਾਬ ਚ ਭਰਤੀ ਕਰੂਗੀ ਤੇ ਭਰਤੀ ਕਰਕੇ ਨਵਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੁਰਿਆ ਜਾਊਗਾ ਕਿ ਕਮੇਟੀ ਬਣਾਤੀ ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੇ ਸਿੰਘ ਸਹਬਾਨਾ ਨੇ ਹੁਕਮਨਾਮਾ ਦਿੱਤਾ ਸੀ ਔਰ ਉਹਨਾਂ ਸਿੰਘ ਸਾਹਿਬਾਨਾਂ ਵੀ ਕਰਦਾਰ ਕੁਸ਼ੀ ਕੀਤੀ ਹੈ ਭੈੜੇ ਜ਼ਾਮ ਦਾ ਜਿਹੜੇ ਮਸਤੇ ਹੀ ਕੋਈ ਬੋਲ ਸਕਦਾ ਔਰ ਉਹਨਾਂ ਸਿੰਘ ਸਾਹਿਬਾਂ ਦੇ ਇੰਨਾ ਵਿਰੋਧੀ ਮੇਰੇ ਖਿਆਲ ਭਗਰੋਧੀਆਂ ਨਾਲ ਵੀ ਇੰਨਾ ਪੈੜਾ ਅਧਾਰ ਨਹੀਂ ਕਰਦੇ ਨੇ ਸਰ ਸਿੰਘ ਸਹਿਬਾਨਾ ਨੂੰ ਉਸ ਰੁਤਬੇ ਤੋਂ ਢਾਹ ਦਿੱਤਾ ਗਿਆ ਲਾ ਦਿੱਤਾ ਗਿਆ ਵਾਰੀ ਵਾਰੀ ਕਰਕੇ ਪੁੱਛਿਆ ਕਸੂਰ ਕੀ ਹੈ ਕਹਿੰਦੇ ਸਾਡੇ ਮੁਤਾਬਕ ਹੁਕਮਰਾਣਾਂ ਲਿਖਤਾ ਕਰੇ ਕਿਸੇ ਪਰਿਵਾਰ ਦੇ ਕੈਂਚ ਹੁਕਮਨਾਮੇ ਹੋਇਆ ਕਹਿੰਦੇ ਕਿਤੇ ਇਹ ਕੋਈ ਉੱਥੇ ਉੱਠ ਕੇ ਚੀਮੀ ਵਰਗਾ ਬੰਦਾ ਕਹੇ ਜਾਂ ਲਿਆ ਕੇ ਤੇ ਉਹ ਇੱਥੇ ਡਰਾਫਟ ਦਵੇ ਤੇ ਉਹ ਹੁਕਮਰਾਣੇ جاری ਹੁੰਦੇ ਆ ਨਹੀਂ ਹੁੰਦੇ ਹੁਕਮ ਬਨਾਵੇਂ ਉਹ ਜਾਰੀ ਹੁੰਦੇ ਆ ਜਿਹੜੇ ਆਕਾਲ ਤਖਤ ਸਾਹਿਬ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਹਯੂਰੀ ਵਿੱਚ ਗੁਰੂ ਨੂੰ ਸਾਨਮੁਖ ਸਮਝ ਕੇ ਹੁਕਮ ਬਨਾਵੇਂ ਹੁੰਦੇ ਆ ਉਹ ਹੁਕਮਾਂ ਨੇ ਆਕਾਲ ਤਖਤ ਸਾਹਿਬ ਦੇ ਰਮਹਾਨ ਪੂਰੇ ਮੁਤਾਬਕ ਹੋਇਆ ਔਰ ਹੋਏ ਗਿਆਨੀ ਹਰਪ੍ਰੀਤ ਸਿੰਘ ਕਰਤੇ ਔਰ ਉਸ ਤੋਂ ਬਾਅਦ ਗਿਆਨੀ ਰਗਵੀਰ ਸਿੰਘ ਗਿਆਨੀ ਸੁਲਤਾਨ ਸਿੰਘ ਛੁੱਟੀ ਚਲੇਗਾ ਔਰ ਸਾਰੇ ਲੋਕਾਂ ਵਿੱਚੋਂ ਦਰਦਕਾਰ ਜਿਹੜਾ ਉਹ ਕਰਤਾ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਕਿ ਜਿਹੜੇ ਹੁਕਮਨਾਮੇ ਨੂੰ ਨਹੀਂ ਮੰਨਦੇ ਔਰ ਉਹਨਾਂ ਸਿੰਘ ਸਹਿਬਾਨਾਂ ਦੀ ਕਰਾਰ ਕੁਸ਼ੀ ਕਰਦੇ ਆ ਉਹਨਾਂ ਨੂੰ ਪਾਪ ਲੱਗਦਾ ਕਿਉਂਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਨਹੀਂ ਨਿਕਲਿਆ ਦੀ ਛੇੜਿਆ ਕਾਰਤਕ ਸਾਹਿਬ ਦੀ ਤਹੀਨ ਜਿਹੜੀ ਉਹਨਾਂ ਲੋਕਾਂ ਨੇ ਕੀਤੀ ਆ ਕਾਰਤਕ ਸਾਹਿਬ ਉਹਨਾਂ ਨੂੰ ਪਾਪ ਲੱਗੂਗਾ ਕਿਤੇ ਬਾਕੀ ਉਹਨਾਂ ਨੇ ਸਾਰੀਆਂ ਜਿਹੜੀਆਂ ਗੱਲਾਂ ਮੰਨ ਲੀਆਂ ਉਹ ਬਾਦ ਵਿੱਚ ਕਹਿ ਕੇ ਓਏ ਹੁਕਮਨਾਮੇ ਜਿਹੜੇ ਆ ਇਹ ਅਹੀਂ ਤੇ ਉਸ ਤਰ੍ਹਾਂ ਮਲੇ ਹਿੱਕ ਤਾਈ ਕੋਈ ਨਹੀਂ ਆ। ਮੈਂ ਬੇਨਤੀ ਕਰਨੀ ਚਾਹੁੰਦਾ ਕਾਲਕਤ ਸਾਬ ਦਾ ਇੱਕ ਇੱਕ ਹੁਕਮ ਇੱਕ ਇੱਕ ਅੱਖਰ ਉਹ ਜਿਹੜਾ ਹੈ ਉਹ ਲਾਗੂ ਹੋਣਾ ਉਹਦੇ ਮਤਾਂਕੀ ਦਫ਼ਤਰ ਖਲਿਆ ਬਾਕੀ ਹੁਕਮਨਾਮੇ ਸਾਰੇ ਜਾਰੀ ਹੋਣੇ ਆ।